The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
8 ਜਨਵਰੀ 2025, ਦਿਨ ਮੰਗਲਵਾਰ, ਪੋਹ ਮਹੀਨੇ ਦੀ 25 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇਹ ਨਾਮਵਰ ਡੀਲਰਸ਼ਿਪ ਆ ਤੇ ਨਾਲ ਹੀ ਸਾਡੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੋ ਟਰੰਪ ਨੇ ਬਿਆਨ ਦਿੱਤੇ ਨੇ Canada ਦੇ ਬਾਰੇ, ਗਰੀਨਲੈਂਡ ਦੇ ਬਾਰੇ, ਉਹਦੇ ਬਾਰੇ ਕੈਨੇਡੀਅਨ ਆਗੂਆਂ ਦੇ ਪ੍ਰਤੀਕਰਮ ਕੀ ਨੇ ਅਤੇ ਅਸੀਂ ਤੁਹਾਨੂੰ ਖੋਲ੍ਹ ਕੇ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਮਸਲਾ ਹੈ ਕੀ ਆ। ਟਰੰਪ ਵੱਲੋਂ ਜਿਹੜੀ ਵਾਰ-ਵਾਰ ਗੱਲ ਕੀਤੀ ਜਾ ਰਹੀ ਆ ਵੀ Canada ਨੂੰ 51ਵਾਂ ਸੂਬਾ ਬਣਾਉਣਾ, ਗਰੀਨਲੈਂਡ ਦੀ ਮਲਕੀਅਤ ਆਪਣੇ ਨਾਂ ਕਰਾਉਣੀ ਆ, ਉਹ ਕਿਉਂ ਇਹੋ ਜਿਹੀਆਂ ਗੱਲਾਂ ਵਾਰ-ਵਾਰ ਕਰ ਰਿਹਾ, ਅਸਲ ਦੇ ਵਿੱਚ ਮਗਰ ਗੱਲ ਕੀ ਆ। ਇਸ ਦੇ ਨਾਲ ਹੀ ਗੱਲਾਂ ਬਾਤਾਂ ਕੁਝ ਹੋਰ ਖਬਰਾਂ ਬਾਰੇ ਹੋਣਗੀਆਂ। ਇੱਕ BC ਦੇ ਵਿੱਚ ਵਾਈਨਰੀ ਆ ਜਿਹਦੇ ਉੱਤੇ ਕੁਝ ਰੋਕਾਂ ਲੱਗੀਆਂ, ਜੁਰਮਾਨੇ ਲੱਗੇ ਆ। Punjab ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜਾ ਮੋਰਚਾ ਲੱਗਾ ਹੋਇਆ, ਉਹਦੇ 2 ਵਰ੍ਹੇ ਪੂਰੇ ਹੋਣ ਤੇ ਇੱਕ ਮਾਰਚ ਕੱਢਣਾ ਸੀ, ਉਹਦੇ ਉੱਤੇ ਲਾਠੀ ਚਾਰਜ ਕੀਤਾ ਗਿਆ, ਆਗੂਆਂ ਦੀ ਗ੍ਰਿਫਤਾਰੀ ਹੋਈ ਆ, ਉਹਦੀ ਗੱਲਬਾਤ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਬਾਰੇ ਅਮਰੀਕਾ ਦੇ ਜਿਹੜੇ ਚੁਣੇ ਹੋਏ ਰਾਸ਼ਟਰਪਤੀ ਡੋਨਲਡ ਟਰੰਪ ਆ, ਬੀਤੇ 'ਚ ਕਈ ਵਾਰੀ ਇਹ ਗੱਲ ਆਖ ਚੁੱਕੇ ਆ ਕਿ Canada ਨੂੰ ਅਮਰੀਕਾ ਦਾ 51ਵਾਂ ਸੂਬਾ ਬਣਾ ਲੈਣਾ। ਇਸ ਤੋਂ ਇਲਾਵਾ ਉਹ ਗਰੀਨਲੈਂਡ ਮੁਲਕ ਬਾਰੇ ਵੀ ਅਕਸਰ ਅਜਿਹੀ ਗੱਲ ਕਰਦੇ ਆ। ਪਹਿਲਾਂ ਕੈਨੇਡੀਅਨ ਆਗੂ ਇਹਨੂੰ ਇੱਕ ਮਜ਼ਾਕ ਵਜੋਂ ਲੈਂਦੇ ਰਹੇ ਆ, ਕਿਉਂਕਿ ਟਰੰਪ ਦੀਆਂ ਕਈਆਂ ਗੱਲਾਂ ਦਾ ਕੋਈ ਬਹੁਤਾ ਅਸਰ ਨਹੀਂ ਹੁੰਦਾ, ਕਈ ਵਾਰੀ ਉਹ ਬੇਥਵੀਆਂ ਗੱਲਾਂ ਕਰ ਜਾਂਦੇ ਆ, ਸੋ ਕਿਸੇ ਨੇ ਉਹਨੂੰ ਬਹੁਤੀ ਗੰਭੀਰਤਾ ਦੇ ਨਾਲ ਨਹੀਂ ਲਿਆ। ਪਰ ਉਹ ਵਾਰ-ਵਾਰ ਇਹ ਗੱਲ ਕਰ ਰਹੇ ਆ, ਅੱਜ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਫਿਰ ਕੀਤੀ ਆ। ਇਸ ਨੂੰ ਲੈ ਕੇ ਹੁਣ ਥੋੜ੍ਹੀ ਜਿਹੀ ਗੰਭੀਰਤਾ ਬਣੀ ਹੋਈ ਆ। ਸੋ ਟਰੰਪ ਨੇ ਅੱਜ ਕਿਹਾ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਸਵਾਲਾਂ ਦੇ ਜਵਾਬ ਦਿੰਦਿਆਂ ਕਿ Canada ਨੂੰ ਫੌਜੀ ਮਦਦ ਦੇ ਨਾਲ ਨਹੀਂ ਬਲਕਿ ਇਕਨੋਮਿਕ ਫੋਰਸ ਦੇ ਨਾਲ ਅਕਵਾਇਰ ਕੀਤਾ ਜਾਊਗਾ, ਕਬਜ਼ਾ ਕੀਤਾ ਜਾਊਗਾ। ਸੋ ਮਤਲਬ ਕਿ ਆਰਥਿਕ ਦਬਾਅ ਦੇ ਅਧੀਨ Canada ਨੂੰ ਅਮਰੀਕਾ ਦੇ ਨਾਲ ਰਲਾਇਆ ਜਾਊਗਾ। ਸੋ ਰਾਸ਼ਟਰਪਤੀ ਜਿਹੜੇ ਨੇ ਟਰੰਪ, ਉਹ ਕਹਿੰਦੇ ਵੀ ਇੱਕ ਆਰਟੀਫਿਸ਼ਲ ਜਿਹੀ ਲਾਈਨ ਹੈਗੀ ਆ Canada ਤੇ ਅਮਰੀਕਾ ਦੇ ਵਿਚਾਲੇ, ਉਹ ਕਹਿੰਦੇ ਵੀ ਮਿਟਾਉਣ ਦਾ ਸਮਾਂ ਆ ਗਿਆ ਆ ਤੇ ਸਾਨੂੰ ਲੋੜ ਪੈਣੀ ਆ Canada ਦੀ ਤੇ Canada ਨੂੰ ਅਸੀਂ ਵਿੱਚ ਰਲਾ ਲੈਣਾ ਆ। ਤੇ ਉਹ ਕਹਿੰਦੇ ਬਾਕੀ ਜਿਹੜੇ Canada ਦੇ ਕਈ ਆਗੂ ਧਮਕੀਆਂ ਦੇ ਰਹੇ ਆ, ਤੇ ਅਸੀਂ ਉਹਨਾਂ ਨੂੰ ਦੱਸ ਦਿੰਦੇ ਹਾਂ, ਨਾ ਸਾਨੂੰ ਤੁਹਾਡੀਆਂ ਕਾਰਾਂ ਦੀ ਲੋੜ ਆ, ਅਸੀਂ ਕਾਰਾਂ ਆਪਣੀਆਂ ਡੈਟਰੋਇਟ 'ਚ ਬਥੇਰੀਆਂ ਬਣਾ ਲੈਣੀਆਂ, ਨਾ ਸਾਨੂੰ ਤੁਹਾਡੇ ਪਾਣੀ ਦੀ ਲੋੜ ਆ, ਨਾ ਤੁਹਾਨੂੰ ਤੁਹਾਡੀ ਲੱਕੜ ਦੀ ਲੋੜ ਆ ਤੇ ਨਾ ਹੀ ਸਾਨੂੰ ਤੁਹਾਡੇ ਕਿਸੇ ਹੋਰ ਚੀਜ਼ ਦੀ ਲੋੜ ਆ, ਤੇ ਇਹ ਗੱਲਾਂ ਤੁਸੀਂ ਆਪਣੇ ਕੋਲੋਂ ਰੱਖੋ। ਸੋ ਉਸ ਤੋਂ ਬਾਅਦ ਵਿੱਚ ਇੱਕ ਪੱਤਰਕਾਰ ਨੇ ਪੁੱਛਿਆ ਕਿ ਪੀਅਰ ਪੋਲੀਐਵ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਆ, ਤੇ ਵੀ ਉਹਨਾਂ ਨੇ ਵੀ Canada ਦੀ ਸੋਵਰਨਟੀ ਬਾਰੇ ਬੜਾ ਠੋਕ ਕੇ ਸਟੈਂਡ ਲਿਆ, ਖੁਦ ਮੁਖਤਿਆਰੀ ਦੀ ਗੱਲ ਕੀਤੀ ਆ, ਤਾਂ ਮੂਹਰਿਓਂ ਕਹਿੰਦੇ ਵੀ ਪਤਾ ਨਹੀਂ ਉਹਨੇ ਜਿੱਤਣਾ ਆ, ਪਤਾ ਨਹੀਂ ਉਹਨੇ ਨਹੀਂ ਜਿੱਤਣਾ, ਤੇ ਮੈਨੂੰ ਕੋਈ ਬਾਹਲੀ ਪਰਵਾਹ ਨਹੀਂ ਹੈਗੀ ਉਹਦੀ ਵੀ ਉਹ ਕੀ ਕਹਿੰਦਾ ਹੈਗਾ। ਪਰ ਦੂਜੇ ਪਾਸੇ Canada ਦੇ ਸਾਰੇ ਆਗੂਆਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਆ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਖਿਆ ਕਿ Canada ਕਦੀ ਵੀ ਅਮਰੀਕਾ ਦਾ ਪਾਰਟ ਜਿਹੜਾ ਹਿੱਸਾ ਨਹੀਂ ਬਣੂਗਾ, ਤੇ ਉਹ ਕਹਿੰਦੇ ਵੀ ਅਸੀਂ ਦੋ ਮੁਲਕ ਆਂ, ਅੱਡ ਅੱਡ ਭਾਈਚਾਰੇ ਆ, ਸਾਡੀਆਂ ਆਪਸ ਵਿੱਚ ਵਪਾਰਕ ਅਤੇ ਸੱਭਿਆਚਾਰਕ ਸਾਂਝਾਂ ਹੈਗੀਆਂ, ਅਸੀਂ ਇੱਕ ਦੂਜੇ ਦੇ ਸਿਕਿਉਰਿਟੀ ਪਾਰਟਨਰ ਆ, ਅਸੀਂ ਇੱਦਾਂ ਹੀ ਚੱਲਣਾ ਪਸੰਦ ਕਰਾਂਗੇ। ਇਸੇ ਤਰੀਕੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਐਵ ਨੇ ਵੀ Canada ਦੀ ਖੁਦਮੁਖਤਿਆਰੀ ਦੀ ਗੱਲ ਠੋਕ ਕੇ ਕੀਤੀ ਆ। ਉਹ ਕਹਿੰਦੇ Canada ਇੱਕ ਆਜ਼ਾਦ ਮੁਲਕ ਆ, Canada ਦੇ ਲੋਕ ਆਜ਼ਾਦ ਰਹਿਣਾ ਪਸੰਦ ਕਰਦੇ ਆ ਤੇ ਇਹ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦਾ ਖਿਆਲ ਆ, ਕੋਈ ਬਹੁਤਾ ਵਧੀਆ ਨਹੀਂ। ਜਗਮੀਤ ਸਿੰਘ ਹੋਣਾਂ ਨੇ ਵੀ ਇਹੀ ਗੱਲ ਆਖੀ ਆ। ਅੰਟਾਰੀਓ ਦੇ ਮੁੱਖ ਮੰਤਰੀ ਡੱਗ ਫੋਰਡ, ਉਹ ਕਹਿੰਦੇ ਵੀ ਅਸੀਂ ਕਾਊਂਟਰ ਆਫਰ ਦਿੰਦੇ ਆ ਵੀ ਅਮਰੀਕਾ ਨੇ ਜੇ ਕੋਈ ਸੂਬੇ ਵੇਚਣੇ ਆ ਦੱਸੋ, ਅਸੀਂ ਖਰੀਦ ਲੈਂਦੇ ਆ Canada ਵਾਲੇ। ਤੇ ਗੱਲ ਜਿਹੜੀ ਇੱਥੋਂ ਤੱਕ ਵੱਧ ਚੁੱਕੀ ਆ। ਹੁਣ ਕੀ ਹੈ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅੱਡ ਅੱਡ ਸੂਬਿਆਂ ਦੇ ਮੁੱਖ ਮੰਤਰੀ ਦੀ ਇੱਕ ਮੀਟਿੰਗ ਜਿਹੜੀ ਆ ਹੰਗਾਮੀ ਸੱਦੀ ਆ। ਉਹਦੇ ਵਿੱਚ ਇਹ ਵਿਚਾਰ ਵਟਾਂਦਰਾ ਕੀਤਾ ਜਾਊਗਾ ਕਿ ਜਿਸ ਪਾਸੇ ਨੂੰ ਗੱਲ ਵੱਧਦੀ ਜਾ ਰਹੀ ਆ, ਇਹਦੀ ਫਿਰ ਆਪਾਂ ਰੋਕਥਾਮ ਕਿੱਦਾਂ ਕਰਨੀ ਹੈ ਜੀ। ਹੁਣ ਆਪਾਂ ਗੱਲਬਾਤ ਕਰੀਏ ਵੀ ਜਿਹੜਾ ਟਰੰਪ ਆ, ਇਹ ਵਾਰ-ਵਾਰ ਗੱਲ ਕਹਿ ਰਿਹਾ ਕਿ Canada ਨੂੰ 51ਵਾਂ ਸੂਬਾ ਬਣਾਉਣਾ ਆ, ਗਰੀਨਲੈਂਡ ਦੀ ਮਲਕੀਅਤ ਹਾਸਲ ਕਰਨੀ ਆ, ਪਨਾਮਾ ਕਨਾਲ ਜਿਹੜੀ ਹੈ ਜੀ ਉਹ ਵੀ ਅਸੀਂ ਕਬਜ਼ੇ ਵਿੱਚ ਕਰ ਲੈਣੀ ਆ, ਤੇ ਜੇ ਪਨਾਮਾ ਕਨਾਲ ਵਾਲੇ ਨਹੀਂ ਦਊਗੇ ਅਸੀਂ ਫਿਰ ਉੱਥੇ ਫੌਜੀ ਹਮਲਾ ਕਰ ਦੇਣਾ ਆ। ਇਹ ਵੀ ਅੱਜ ਕਹਿ ਦਿੱਤਾ ਕਿ ਅਸੀਂ ਜਿਹੜਾ ਆ ਗਲਫ ਆਫ ਮੈਕਸੀਕੋ ਨੂੰ ਗਲਫ ਆਫ ਅਮਰੀਕਾ ਬਣਾ ਲੈਣਾ ਆ। ਸੋ ਇਹ ਗੱਲਾਂ ਸਾਰੀਆਂ ਸਮਝਣ ਦੀ ਲੋੜ ਆ ਵੀ ਅਸਲੀ ਮੁੱਦਾ ਜਿਹੜਾ ਆ ਉਹ ਇਹਦੇ ਪਿੱਛੇ ਕੀ ਆ, ਰੌਲਾ ਕੀ ਆ। ਦੁਨੀਆ ਦਾ ਇੱਕ ਅਣਲਿਖਤ ਅਸੂਲ ਆ ਵੀ ਜਿਹਦੀ ਪਾਣੀਆਂ ਦੇ ਵਿੱਚ, ਸਮੁੰਦਰ ਵਿੱਚ ਸਰਦਾਰੀ ਆ, ਉਹ ਦੁਨੀਆ ਦੇ ਉੱਤੇ ਰਾਜ ਕਰਦਾ ਆ। ਉਹਦੇ ਕੋਲ ਵੱਧ ਤੋਂ ਵੱਧ ਵਪਾਰਕ ਲਾਂਘੇ ਹੁੰਦੇ ਆ, ਉਹਨੂੰ ਵਪਾਰ ਕਰਨਾ ਸੌਖਾ ਵੀ ਪੈਂਦਾ ਤੇ ਸਸਤਾ ਵੀ ਪੈਂਦਾ। ਸੋ ਜਿੰਨਾ ਕਿਸੇ ਦਾ ਵੱਡਾ ਵਪਾਰ ਆ ਮੁਲਕ ਦਾ, ਉਨੀ ਵੱਡੀ ਉਹਦੀ ਇਕੋਨਮੀ ਆ। ਜਿੰਨੀ ਵੱਡੀ ਕਿਸੇ ਮੁਲਕ ਦੀ ਇਕੋਨਮੀ ਆ, ਉੱਡੀ ਉਹਦੇ ਕੋਲੇ ਪੋਲੀਟੀਕਲ ਪਾਵਰ ਆ। ਸੋ ਇਹ ਗੱਲ ਬੜੀ ਕਲੀਅਰ ਹੈਗੀ ਆ। ਸੋ ਸਾਰੇ ਮੁਲਕ ਵਪਾਰਕ ਲਾਂਘਿਆਂ ਦੇ ਉੱਤੇ, ਖਾਸ ਕਰਕੇ ਸਮੁੰਦਰ ਦੇ ਵਿੱਚ ਆਪਣੀ ਸਰਦਾਰੀ ਚਾਹੁੰਦੇ ਆ। ਉਹਦਾ ਕਾਰਨ ਕੀ ਆ? ਜਿਹੜਾ ਸਮੁੰਦਰੀ ਵਪਾਰ ਆ ਉਹ ਸਸਤਾ ਬਹੁਤ ਪੈਂਦਾ। ਮੰਨ ਲਓ ਵੀ ਤੁਸੀਂ 1 ਕਿਲੋ ਚੀਜ਼ ਜਿਹੜੀ ਆ ਕਿਤੇ ਭੇਜਣੀ ਆ, ਉਹ ਸਮੁੰਦਰੀ ਰਾਹ ਦੇ ਨਾਲ ਸਮਾਂ ਤਾਂ ਲੱਗਦਾ, ਪਰ ਉਹ 50 ਕੁ ਸੈਂਟ ਨੂੰ ਪ੍ਰਤੀ ਕਿਲੋ ਖਰਚਾ ਆਉਂਦਾ ਆ। ਉਹੀ ਜੇਕਰ ਤੁਸੀਂ ਰੇਲ ਗੱਡੀ ਨਾਲ ਭੇਜਣੀ ਆ ਤਾਂ $2 ਤੋਂ ਉੱਪਰ ਦਾ ਖਰਚਾ ਆ ਜਾਂਦਾ ਆ। ਸੋ ਉਹੀ ਜੇਕਰ ਤੁਸੀਂ ਜਹਾਜ਼ ਨਾਲ ਭੇਜਣੀ ਆ ਤਾਂ ਤੁਹਾਡੀ ਖਰਚਾ ਜਿਹੜਾ ਤੁਹਾਡਾ ਵੱਧ ਕੇ ਉਹ 12 ਤੋਂ $15 ਪ੍ਰਤੀ ਕਿਲੋ ਹੋ ਜਾਂਦਾ ਆ। ਟਰੱਕਿੰਗ ਦੇ ਨਾਲ ਖਰਚਾ 4-5 ਡਾਲਰ ਪ੍ਰਤੀ ਕਿਲੋ ਤੱਕ ਰਹਿ ਜਾਂਦਾ ਆ। ਸੋ ਸਭ ਤੋਂ ਜਿਹੜਾ ਸਸਤਾ ਰਾਹ ਆ ਉਹ ਸਮੁੰਦਰੀ ਰਾਹ ਆ। ਤੇ ਸਮੁੰਦਰ ਦੇ ਵਿੱਚ ਇੱਕ ਇਹ ਵੀ ਆ ਵੀ ਬਹੁਤ ਵੱਡੇ ਵੱਡੇ ਸ਼ਿਪ ਬਣ ਚੁੱਕੇ ਆ ਤੇ ਲੱਖਾਂ ਟਨ ਭਾਰ ਜਿਹੜਾ ਆ ਉਹ ਢੋ ਲਿਆ ਜਾਂਦਾ ਆ ਬਿਨਾਂ ਕਿਸੇ ਗੱਲ ਤੋਂ। ਸੋ ਧਰਤੀ ਜਿਹੜੀ ਹੈ ਜੀ ਉਹ ਗੋਲ ਆ, ਆਪਾਂ ਸਾਰੇ ਜਾਣਦੇ ਆ। ਜਦੋਂ ਅਸੀਂ ਨਕਸ਼ਾ ਖੋਲ੍ਹਦੇ ਆ ਤਾਂ ਸਾਡੇ ਖੱਬੇ ਹੱਥ ਜਿਹੜਾ ਆ ਜੀ ਉਹ ਨਾਰਥ ਅਮਰੀਕਾ ਆ ਜਾਂਦਾ ਆ, ਉੱਪਰ Canada, ਥੱਲੇ ਅਮਰੀਕਾ, ਉਦੋਂ ਥੱਲੇ ਮੈਕਸੀਕੋ। ਦੂਜੇ ਹੱਥ ਜਿਹੜਾ ਹੈ ਜੀ ਮਿਡਲ 'ਚ ਯੂਰਪ ਰਹਿ ਜਾਂਦਾ ਤੇ ਸਾਈਡ ਦੇ ਉੱਤੇ ਚਾਈਨਾ, ਰਸ਼ੀਆ, ਥੱਲੇ ਭਾਰਤ ਆ ਜਾਂਦਾ ਆ, ਬਿਲਕੁਲ ਥੱਲੇ ਜਾ ਕੇ ਆਸਟ੍ਰੇਲੀਆ, ਨਿਊਜ਼ੀਲੈਂਡ ਆ ਜਾਂਦੇ ਆ। ਪਰ ਨਕਸ਼ਾ ਦੁਨੀਆ ਦਾ ਇੱਦਾਂ ਸਿੱਧਾ ਨਹੀਂ ਹੈਗਾ, ਧਰਤੀ ਗੋਲ ਆ। ਸੋ ਜੇਕਰ ਧਰਤੀ ਦੀ ਅਸਲੀਅਤ ਜਾਣਨੀ ਹੋਵੇ ਤਾਂ ਸਾਨੂੰ ਗਲੋਬ ਦੇ ਉੱਤੇ ਧਰਤੀ ਦੇਖਣੀ ਪੈਂਦੀ ਆ ਵੀ ਧਰਤੀ ਦਿਸਦੀ ਕਿਹੋ ਜਿਹੀ ਆ। ਤੇ ਜਦੋਂ ਆਪਾਂ ਗਲੋਬ ਦੇ ਉੱਤੇ ਧਰਤੀ ਦੇਖਦੇ ਹਾਂ ਤਾਂ ਪਤਾ ਲੱਗਦਾ ਵੀ ਜਿਹੜੇ ਚੀਨ ਤੇ ਰੂਸ ਆ, ਦੇਖਣ ਨੂੰ ਨਕਸ਼ੇ ਵਿੱਚ ਬਹੁਤ ਦੂਰ ਲੱਗਦੇ ਆ, ਪਰ ਪੁੱਠੇ ਪਾਸਿਓਂ ਘੁੰਮ ਕੇ ਅਮਰੀਕਾ ਤੇ Canada ਦੇ ਬਿਲਕੁਲ ਨਾਲ ਆ ਜੁੜਦੇ ਆ। ਸੋ ਇਹ ਵੱਡੀਆਂ ਇਕੋਨਮੀਜ਼ ਆਪਸ ਵਿੱਚ ਵਪਾਰਕ ਲਾਂਘੇ ਬਹੁਤ ਬਣੇ ਹੋਏ ਆ, ਚੱਲਦਾ ਰਹਿੰਦਾ ਸਾਰਾ ਕੁਛ। ਵਿਚਾਲੇ ਜਿਹੜਾ ਵਪਾਰ ਆ ਯੂਰਪ ਨਾਲ ਹੁੰਦਾ ਆ। ਪਰ ਹੁਣ ਉਹਦੇ ਵਾਸਤੇ ਜਿਹੜਾ ਜੀ ਅੱਗੇ ਹੁਣ ਤੱਕ ਸਿਰਫ ਗਰਮ ਪਾਣੀ ਵਰਤੇ ਜਾਂਦੇ ਸੀਗੇ। ਧਰਤੀ ਦੇ ਦੋ ਪੋਲ ਆ, ਮੰਨ ਲਓ ਵੀ ਧਰਤੀ ਇੱਦਾਂ ਘੁੰਮਦੀ ਆ, ਉੱਪਰ ਵਾਲਾ ਨਾਰਥ ਪੋਲ ਆ, ਥੱਲੇ ਵਾਲਾ ਸਾਊਥ ਪੋਲ ਆ। ਜਿਹੜਾ ਉੱਪਰ ਵਾਲਾ ਨਾਰਥ ਪੋਲ ਆ ਉੱਤੇ ਹਮੇਸ਼ਾ ਬਰਫ਼ ਜੰਮੀ ਰਹਿੰਦੀ ਆ, ਜਿਹਨੂੰ ਆਪਾਂ ਉੱਤਰੀ ਧਰੁਵ ਕਹਿ ਦਿੰਦੇ ਆ, ਜਿਹਦੇ ਬਾਰੇ ਆਪਾਂ ਦੇਖਿਆ ਕਿ ਉੱਥੇ ਪੈਂਗੁਇਨ ਤੁਰੇ ਫਿਰਦੇ ਰਹਿੰਦੇ ਆ, ਪੋਲਰ ਬੀਅਰ ਆ, ਖੁਰਦਾ ਨਹੀਂ ਪਾਣੀ, ਹਮੇਸ਼ਾ ਠੰਡ ਰਹਿੰਦੀ ਆ। ਤੇ ਜਿਹੜਾ ਥੱਲੇ ਵਾਲਾ ਪਾਣੀ ਆ ਉਹ ਗਰਮ ਆ, ਜਿਹੜਾ ਸਾਊਥ ਪੋਲ ਦੇ ਕੋਲ ਆ। ਬਹੁਤੇ ਲਾਂਘੇ ਜਿਹੜੇ ਆ ਉਹ ਉੱਥੇ ਆ, ਬਹੁਤਾ ਵਪਾਰ ਜਿਹੜਾ ਆ ਉੱਥੋਂ ਹੀ ਹੁੰਦਾ ਆ, ਚਾਹੇ ਚਾਈਨਾ ਤੋਂ ਰੂਸ ਤੋਂ ਹੁੰਦਾ ਤਾਂ ਵੀ ਘੁੰਮ ਕੇ ਥੱਲਿਓਂ ਦੀ ਆਉਂਦਾ ਪਾਣੀ, ਭਾਰਤ ਤੋਂ ਅਫਰੀਕਾ ਆਉਣਾ ਤਾਂ ਵੀ ਥੱਲਿਓਂ, ਯੂਰਪ ਤੋਂ ਜੇਕਰ ਅਮਰੀਕਾ Canada ਨੂੰ ਆਉਣਾ ਤਾਂ ਵੀ ਉਹ ਥੱਲਿਓਂ ਆਉਂਦਾ ਸੀਗਾ ਪਾਣੀ। ਸੋ ਹੁਣ ਕੀ ਹੋਇਆ ਕਿ ਚੇਂਜ ਆ ਰਹੀ ਆ। Canada ਦਾ ਜਿਹੜਾ ਇੱਕ ਉੱਪਰ ਇਲਾਕਾ ਨਨਾਵਤ ਆ, ਉਹਦੇ ਵਿੱਚ ਉੱਪਰ ਥੋੜ੍ਹੇ ਆਈਲੈਂਡਸ ਨੇ ਜਿਹੜੇ ਕਿ ਉਹ Canada ਦੇ ਆ, ਤੇ ਇੱਦਾਂ ਹੀ ਨਾਲ Canada ਦੇ ਇੱਕ ਲੱਗਦਾ ਮੁਲਕ ਗਰੀਨਲੈਂਡ। ਜਦੋਂ ਆਪਾਂ ਹਵਾਈ ਸਫ਼ਰ ਕਰਦੇ ਹਾਂ, ਤੁਸੀਂ ਦੇਖਿਆ ਹੋਣਾ ਜਦੋਂ ਆਪਾਂ Canada ਤੋਂ ਉੱਡ ਕੇ ਜਾਂ ਅਮਰੀਕਾ ਤੋਂ ਉੱਡ ਕੇ ਜਾਂਦੇ ਹਾਂ ਭਾਰਤ ਨੂੰ ਜਾਂ Punjab ਨੂੰ, ਤਾਂ ਉਹ ਆਪਾਂ ਗਰੀਨਲੈਂਡ ਦੇ ਉੱਪਰ ਦੀ ਲੰਘਦੇ ਹਾਂ ਜਾਂ ਫਿਨਲੈਂਡ ਦੇ, ਆਈਸਲੈਂਡ ਦੇ ਉੱਪਰ ਦੀ ਲੰਘਦੇ ਹਾਂ, ਫਿਰ ਆਪਾਂ ਯੂਰਪ ਪਹੁੰਚਦੇ ਹਾਂ, ਉੱਥੋਂ ਗਾਹਾਂ ਫਲਾਈਟ ਕਈ ਵਾਰੀ ਬਦਲਦੇ ਹਾਂ। ਸੋ ਉਹੀ ਜਿਹੜਾ ਸਮੁੰਦਰੀ ਰੂਟ ਵੀ ਬਣਾਉਣਾ ਚਾਹੁੰਦੇ ਸੀਗੇ, ਪਰ ਉਹ ਬਣ ਤਾਂ ਨਹੀਂ ਸੀ ਰਿਹਾ ਕਿਉਂਕਿ ਉੱਥੇ ਹਮੇਸ਼ਾ ਬਰਫ਼ ਜੰਮੀ ਰਹਿੰਦੀ ਆ। ਹੁਣ ਕੀ ਹੋਇਆ ਵੀ ਹੁਣ ਇਹ ਹੋਇਆ ਕਿ ਉੱਥੇ ਗਲੋਬਲ ਵਾਰਮਿੰਗ ਦੇ ਨਾਲ ਜਿਹੜਾ ਟੈਂਪਰੇਚਰ ਵਧਣ ਲੱਗਾ ਸਾਰੀ ਦੁਨੀਆ ਦੇ ਵਿੱਚ, ਤਾਂ ਉੱਥੇ ਵੀ ਤਾਪਮਾਨ ਵਧਣ ਦੇ ਨਾਲ ਗਰਮੀਆਂ ਨੂੰ ਪਾਣੀ ਖੁਰਨ ਲੱਗਾ ਆ। 2013 ਤੋਂ ਜ਼ਿਆਦਾ ਅਸਰ ਦਿਸ ਰਿਹਾ। ਪਿਛਲੇ ਸਾਲ ਦੱਸਦੇ ਆ ਕਿ 120 ਤੋਂ ਲੈ ਕੇ 150 ਦਿਨ ਤੱਕ ਉੱਥੇ ਪਾਣੀ ਖੁਰਿਆ ਰਿਹਾ। ਸੋ ਜਿਹੜੇ ਇਹ ਨੂਨਾਵਟ ਦੇ ਉੱਪਰ ਕੈਨੇਡੀਅਨ ਆਈਲੈਂਡਸ ਨੇ, ਉਹਨਾਂ ਦੇ ਵਿਚਾਲੇ ਦੀ ਜੇਕਰ ਸ਼ਿਪ ਲੰਘਾਉਣਾ ਹੋਵੇ, ਜਿਹੜਾ ਕਿ ਬਹੁਤ ਕਈ 100 ਕਿਲੋਮੀਟਰ ਚੌੜਾ ਇਲਾਕਾ ਆ, ਤਾਂ ਉੱਥੇ ਹੁਣ ਤਕਰੀਬਨ 5 ਮਹੀਨੇ ਸ਼ਿਪ ਲੰਘਾਏ ਜਾ ਸਕਦੇ ਆ। ਤੇ ਵਿਗਿਆਨੀਆਂ ਦਾ ਇਹ ਅੰਦਾਜ਼ਾ ਆ ਕਿ 2040 ਤੱਕ ਇਹ ਪਾਣੀ ਜਿਹੜਾ ਆ 6 ਮਹੀਨੇ ਤੋਂ ਵੀ ਵੱਧ ਸਮਾਂ ਗਰਮ ਰਿਹਾ ਕਰਨਾ, ਬਰਫ਼ ਖੁਰੀ ਰਿਹਾ ਕਰਨੀ ਆ, ਸ਼ਿਪ ਲੰਘੀ ਜਾਇਆ ਕਰਨੇ ਆ। ਸੋ ਜਿਹੜਾ ਵਪਾਰ ਥੱਲਿਓਂ ਹੁੰਦਾ ਸੀਗਾ, ਚਾਹੇ ਉਹ ਰੂਸ ਜਾਂ ਚੀਨ ਤੋਂ ਹੁੰਦਾ ਸੀਗਾ, ਚਾਹੇ ਉਹ ਯੂਰਪ ਤੋਂ ਹੁੰਦਾ ਸੀਗਾ, ਉਹ ਦੂਰ ਬਹੁਤ ਪੈਂਦਾ ਸੀਗਾ। ਪਰ ਜਿਹੜਾ ਇਹ ਨਵਾਂ ਜੇਕਰ ਰਾਹ ਖੁੱਲ੍ਹ ਜਾਂਦਾ ਤਾਂ ਇਹ ਵਪਾਰ ਜਿਹੜਾ ਆ ਉਹ ਲਾਗੇ ਬਹੁਤ ਪੈ ਜਾਣਾ, ਇਹਦੇ ਨਾਲ ਜਿਹੜਾ ਹੈ ਜੀ ਸਸਤਾ ਹੋ ਜਾਣਾ ਆ ਵਪਾਰ। ਸੋ ਇੱਕ ਪਾਸੇ Canada ਅਮਰੀਕਾ ਆ, ਦੂਜੇ ਪਾਸੇ ਰੂਸ ਚੀਨ ਆ, ਤੇ ਇਹਦੇ ਨਾਲ ਜਿਹੜਾ ਆ ਵਿੱਚ ਗਰੀਨਲੈਂਡ ਪੈ ਜਾਂਦਾ ਆ ਅਤੇ Canada ਦਾ ਆਰਕਟਿਕ ਜਿਹੜਾ ਇਲਾਕਾ ਉਹ ਪੈ ਜਾਂਦਾ ਆ। ਸੋ ਉਹਦੇ ਨਾਲ ਕੀ ਹੋਇਆ ਵੀ ਇੱਕ ਨਵਾਂ ਸਮੁੰਦਰੀ ਲਾਂਘਾ ਲੰਘਣ ਦੇ ਕਾਰਨ ਸਾਰਿਆਂ ਦਾ ਜ਼ੋਰ ਲੱਗਾ ਆ ਵੀ ਅਸੀਂ ਪਹਿਲਾਂ ਤੋਂ ਪਹਿਲਾਂ ਇੱਥੇ ਕਬਜ਼ਾ ਕਰ ਲਈਏ, ਆਪਣੇ ਅੱਡੇ ਬਣਾ ਲਈਏ ਜੀ। ਹੁਣ ਜਿਹੜੇ ਇਹ ਨੂਨਾਵਟ ਦੇ ਉੱਪਰ ਜਿਹੜੇ ਆਈਲੈਂਡ ਹੈਗੇ ਆ, ਕਿਉਂਕਿ ਉਹ 6 ਮਹੀਨੇ ਦੇ ਤਕਰੀਬਨ ਹੁਣ ਖੁੱਲ੍ਹਣ ਲੱਗ ਪੈਣੇ ਆ ਅਗਲੇ ਸਾਲਾਂ ਵਿੱਚ, ਤਾਂ ਸਾਰੀ ਲੜਾਈ ਜਿਹੜੀ ਆ ਉਹ ਇਹਨਾਂ ਵਪਾਰਕ ਲਾਂਘਿਆਂ ਦੇ ਉੱਤੇ ਕਬਜ਼ੇ ਦੀ ਆ। ਹੁਣ ਮੰਨ ਲਓ ਵੀ ਜਿਹੜਾ ਮੈਂ ਤੁਹਾਨੂੰ ਇੱਕ ਨਕਸ਼ਾ ਵੱਡਾ ਕਰਕੇ ਦਿਖਾਉਣਾ ਆ ਤੇ ਉਹਦੇ ਵਿੱਚ ਤੁਹਾਨੂੰ ਗੱਲ ਜ਼ਿਆਦਾ ਥੋੜ੍ਹੀ ਜਿਹੀ ਸਮਝ ਆਊਗੀ। ਸੋ ਆਹ ਧਰਤੀ ਦੇ ਦੋ ਵੱਡੇ ਵਪਾਰਕ ਰੂਟ ਹੈ। ਥੱਲੇ ਵਾਲੇ ਉਹ ਕਰੰਟ ਰੂਟ ਆ, ਮਤਲਬ ਰੋਟਰਡੈਮ ਜਿਹੜਾ ਕਿ ਨੈਦਰਲੈਂਡ ਯੂਰਪ ਦਾ ਸ਼ਹਿਰ ਆ, ਉਸ ਦੀ ਬੰਦਰਗਾਹ ਤੋਂ ਜੇਕਰ ਸਮਾਨ ਸੈਨ ਫਰਾਂਸਿਸਕੋ ਆਉਣਾ ਤਾਂ ਹੇਠਾਂ ਦੀ ਘੁੰਮ ਕੇ ਵਿੱਚੋਂ ਪਨਾਮਾ ਕਨਾਲ ਦੇ ਲੰਘ ਕੇ ਆਉਂਦਾ ਸੀਗਾ। ਜਿਹੜਾ ਉੱਪਰ ਡਾਟਡ ਲਾਈਨ ਹੈਗੀ ਆ, ਉਹਨੂੰ ਨਾਰਥ ਵੈਸਟ ਪੈਸੇਜ ਕਹਿੰਦੇ ਆ। ਇਹ Canada ਦੇ ਨਾਲ ਦੀ ਹੋ ਕੇ ਗੁਜ਼ਰਨਾ ਆ। ਸੋ ਇਹ ਇੱਕ ਤਾਂ ਨਵਾਂ ਰੂਟ ਇਹ ਬਣਿਆ ਜਿਹੜਾ ਲਾਲ ਹੈਗਾ। ਦੂਜਾ ਜਿਹੜਾ ਨਾਰਦਰਨ ਸੀ ਰੂਟ ਹੈ, ਜਿਹੜਾ ਸੱਜੇ ਹੱਥ ਆ। ਕਰੰਟ ਰੂਟ ਇਹ ਸੀਗਾ ਕਿ ਜੇ ਨੈਦਰਲੈਂਡ ਤੋਂ ਮੰਨ ਲਓ ਵੀ ਯੋਕੋਹਾਮਾ ਜਾਪਾਨ ਨੂੰ ਸਮਾਨ ਭੇਜਣਾ ਤਾਂ ਉਹ ਇਸ ਤਰੀਕੇ ਸੁਏਜ਼ ਕਨਾਲ ਦੇ ਵਿੱਚ ਹੀ ਲੰਘ ਕੇ ਹੇਠਾਂ ਦੀ ਜਾਂਦਾ ਸੀਗਾ। ਤੇ ਉੱਪਰ ਹੁਣ ਜਿਹੜਾ ਬਰਫ਼ ਖੁਣ ਦਾ ਨਵਾਂ ਲਾਂਘਾ ਬਣਿਆ ਰੂਸ ਦੇ ਨਾਲ ਨਾਲ, ਉਹਨੂੰ ਨਾਰਦਰਨ ਸੀ ਰੂਟ ਕਹਿੰਦੇ ਆ। ਸੋ ਉਹਦੇ ਨਾਲ ਤੁਸੀਂ ਦੇਖੋ ਵੀ ਕਿੰਨੀ ਲਾਗੇ ਡਾਟਡ ਲਾਈਨ ਹੋ ਗਈ ਆ। ਰੋਟਰਡੈਮ ਨੈਦਰਲੈਂਡ ਤੋਂ ਤੁਸੀਂ ਜਾਪਾਨ ਜਾਣਾ ਯੋਕੋਹਾਮਾ, ਤਾਂ ਤਕਰੀਬਨ ਉਦੋਂ ਤਿੰਨ ਹਿੱਸਾ ਘੱਟ ਜਿਹੜਾ ਸਫ਼ਰ ਰਹਿ ਗਿਆ। ਸੋ ਇਹ ਹੈਗਾ ਜੀ ਮਸਲਾ ਵੱਡੇ ਤੌਰ ਦੇ ਉੱਤੇ। ਮਸਲਾ ਇਹ ਹੈ ਕਿ ਰਾਹ ਸ਼ਾਰਟ ਹੋ ਗਏ ਆ। ਹੁਣ ਜਿਹੜਾ ਵੀ ਜਹਾਜ਼ ਪਨਾਮਾ ਕਨਾਲ ਦੇ ਵਿੱਚੋਂ ਲੰਘਦਾ, ਉਹਨੂੰ $60,000 ਤੋਂ ਲੈ ਕੇ 3 ਲੱਖ ਡਾਲਰ ਤੱਕ ਦਾ ਖਰਚਾ ਪੈਂਦਾ, ਡਿਪੈਂਡ ਕਰਦਾ ਵੀ ਜਹਾਜ਼ ਹੈ ਕਿੱਡਾ ਆ। ਕਰੂਜ਼ ਸ਼ਿਪ 3 ਲੱਖ ਡਾਲਰ ਤੱਕ ਦਾ ਖਰਚਾ ਆਉਂਦਾ। ਜਿਹੜੇ ਵੱਡੇ ਟ੍ਰੇਡ ਸ਼ਿਪ ਆ, ਉਹ ਲੱਖ 2 ਲੱਖ ਡਾਲਰ ਇੱਕ ਸ਼ਿਪ ਆ ਇੱਕ ਵਾਰੀ ਲੰਘਣ ਦਾ ਲੱਗ ਜਾਂਦਾ ਆ। ਦੂਜਾ ਉੱਥੇ ਪਨਾਮਾ ਕਨਾਲ ਦੇ ਵਿੱਚ ਇੱਕ ਇਹ ਲਿਮਿਟੇਸ਼ਨ ਆ ਕਿ ਉੱਥੇ 50 ਫੁੱਟ ਤੋਂ ਚੌੜਾ ਜਹਾਜ਼ ਨਹੀਂ ਲੰਘ ਸਕਦਾ। ਹੁਣ ਜੇਕਰ ਆਪਾਂ ਗੱਲਬਾਤ ਕਰੀਏ ਜਿਹੜਾ Canada ਦੇ ਕੋਲ ਦੀ ਲਾਂਘਾ ਆ, ਨਾਰਦਰਨ ਜਿਹੜਾ ਕਹਿ ਸਕਦੇ ਆ ਕਿ ਸੀ ਰੂਟ ਤੋਂ ਉੱਪਰ ਨਾਰਥ ਵੈਸਟ ਪੈਸੇਜ ਜਿਹੜਾ Canada ਵਾਲੇ ਪਾਸਿਓਂ ਹੋ ਕੇ ਜਾਂਦਾ ਆ, ਸੋ ਇੱਥੇ ਕੋਈ ਲਿਮਟ ਹੀ ਨਹੀਂ, ਜਿੱਡਾ ਵੱਡਾ ਮਰਜ਼ੀ ਜਹਾਜ਼ ਲੰਘਾ ਲਓ, ਕਿਉਂਕਿ ਇਹ ਤਾਂ ਖੁੱਲ੍ਹਾ ਸਮੁੰਦਰ ਆ। ਸੋ ਦੂਜੇ ਪਾਸੇ ਪਨਾਮਾ ਕਨਾਲ ਦੇ ਵਿੱਚ ਤੁਹਾਨੂੰ ਇੱਕ ਜਹਾਜ਼ ਲੰਘਾਉਣ ਦਾ ਅਮਰੀਕਾ ਨੂੰ ਲੱਖ ਤੋਂ 2 ਲੱਖ ਡਾਲਰ ਦੇਣਾ ਪੈਣਾ। ਇੱਧਰ ਦੀ ਉਹ ਚਾਹੁੰਦੇ ਵੀ ਸਾਡੇ ਜਹਾਜ਼ ਫ੍ਰੀ ਲੰਘੀ ਜਾਣ। ਸੋ ਇਹ ਸਾਰੀ ਲੜਾਈ ਹੈ ਜੀ। ਅਮਰੀਕਾ ਚਾਹੁੰਦਾ ਕਿ Canada ਦੇ ਇਹਨਾਂ ਲਾਂਘਿਆਂ ਦੇ ਉੱਤੇ ਸਾਡਾ ਜਿਹੜਾ ਰਾਜ ਹੋਵੇ, ਅਸੀਂ ਬਿਨਾਂ ਪੈਸੇ ਦਿੱਤਿਆਂ ਇੱਥੋਂ ਲੰਘੀਏ। ਸੋ ਹੁਣ ਕੀ ਆ ਕਿ ਅੱਜ ਦੀ ਤਰੀਕ ਦੇ ਵਿੱਚ ਦੁਨੀਆ ਕੋਲ ਵਪਾਰ ਵਾਸਤੇ ਕੁਝ ਹੀ ਮੁੱਖ ਰਾਹ ਹੈਗੇ ਆ, ਜਿਹਦੇ ਵਿੱਚ ਇੱਕ ਹੈਗਾ ਸਟੇਟ ਆਫ ਮਲਾਕਾ, ਜਿਹੜਾ ਕਿ ਇੰਡੋਨੇਸ਼ੀਆ ਅਤੇ ਸਿੰਗਾਪੁਰ ਦੇ ਲਾਗੇ ਆ। ਚੀਨ ਨੂੰ ਜਿਹੜਾ ਬਹੁਤਾ ਵਪਾਰ ਹੁੰਦਾ ਉਹ ਇੱਥੋਂ ਦੀ ਹੁੰਦਾ, ਤੇ ਚੀਨ ਵੀ ਉਹਦੇ ਬਦਲਵੇਂ ਰੂਟ ਲੱਭ ਰਿਹਾ ਆ, ਤਾਂ ਕਿ ਜੇ ਕੱਲ੍ਹ ਨੂੰ ਭਾਰਤ ਨਾਲ ਲੜਾਈ ਕੋਈ ਹੁੰਦੀ ਆ ਤਾਂ ਭਾਰਤ ਅੰਡੋਮਾਨ ਨਿਕੋਬਾਰ ਦੀਪ ਸਮੂਹਾਂ ਦੇ ਕੋਲ ਜਿਹੜੀ ਪੈਂਦੀ ਇਹ ਸਟੇਟ ਆਫ ਮਲਾਕਾ ਆ, ਉਹਨੂੰ ਰੋਕ ਨਾ ਸਕੇ। ਸੋ ਇਸ ਤਰੀਕੇ ਸਟੇਟ ਆਫ ਹਾਰਮੋਜ਼ ਆ, ਜਿਹੜੀ ਕਿ ਇਰਾਨ ਦੇ ਲਾਗੇ ਪੈਂਦੀ ਆ। ਸੋ ਜੇਕਰ ਇਰਾਨ ਨਾਲ ਲੜਾਈ ਲੱਗਦੀ ਆ ਤਾਂ ਯੂਰਪ ਦਾ ਸਾਰਾ ਵਪਾਰ ਖੜ੍ਹ ਜਾਂਦਾ ਆ, ਜੇਕਰ ਉਹ ਸਟੇਟ ਆਫ ਹਾਰਮੋਜ਼ ਰੋਕ ਲੈਂਦੇ ਆ। ਇਸੇ ਤਰੀਕੇ ਪਨਾਮਾ ਕਨਾਲ ਆ, ਇਸੇ ਤਰੀਕੇ ਸੁਏਜ਼ ਕਨਾਲ ਆ। ਸੋ ਇਹ ਜਿਹੜੇ ਸਾਰੇ ਲਾਂਘੇ ਆ, ਇਹਨਾਂ ਦੇ ਉੱਤੇ ਕੋਈ ਨਾ ਕੋਈ ਸਮੱਸਿਆ ਖੜ੍ਹੀ ਆ। ਖਾਸ ਕਰਕੇ ਜਿਹੜਾ ਅਮਰੀਕਨ ਰੂਟ ਆ, ਉੱਥੇ ਰਾਹ ਦੇ ਵਿੱਚ ਜਿਹੜੇ ਹੂਤੀ ਬਾਗੀ ਆ ਜਾਂ ਜਿਹੜੇ ਸਮੁੰਦਰੀ ਪਾਇਰੇਟਸ ਆ, ਉਹ ਹਮਲੇ ਬਹੁਤ ਕਰਨ ਲੱਗੇ ਆ। ਇਹਨਾਂ ਨੇ ਯੂਰਪ ਵਾਲੇ ਪਾਸੋਂ ਵੀ ਫੌਜ ਭੇਜ ਕੇ ਦੇਖ ਲਈ ਆ, ਅਮਰੀਕਾ ਵਾਲੇ ਪਾਸੋਂ ਵੀ ਫੌਜ ਭੇਜ ਕੇ ਦੇਖ ਹਟੇ ਆ। ਉੱਥੇ ਕੰਟਰੋਲ ਕਰਨਾ ਬਹੁਤ ਔਖਾ ਹੋਇਆ, ਕਿਉਂਕਿ ਲਾਂਘਾ ਕੁਛ ਸੌ ਕਿਲੋਮੀਟਰ ਦਾ ਆ ਤੇ ਬਾਗੀ ਜਿਹੜੇ ਉਹਨਾਂ ਤੇ ਹਮਲਾ ਕਰਨਾ ਬਹੁਤਾ ਔਖਾ ਆ। ਸੋ ਇਸ ਕਰਕੇ ਚਾਹੁੰਦੇ ਆ ਕਿ ਨਵੇਂ ਲਾਂਘੇ ਬਣਨ ਤੇ ਉੱਧਰੋਂ ਸਾਡਾ ਨੁਕਸਾਨ ਘੱਟ ਹੋਵੇ। ਦੂਜਾ ਇੱਕ ਆ ਵੀ ਜਿਹੜੇ ਲਾਂਘੇ ਮੈਂ ਚਾਰ ਦੱਸੇ ਆ, ਇਹ ਬਿਜ਼ੀ ਬਹੁਤ ਹੋ ਗਏ ਆ, ਉੱਥੇ ਉਡੀਕ ਬਹੁਤ ਕਰਨੀ ਪੈਂਦੀ ਆ ਜਹਾਜ਼ ਲੰਘਾਉਣ ਨੂੰ ਤੇ ਉਹਦੇ ਨਾਲ ਸਮਾਂ ਜਿਹੜਾ ਬੜਾ ਜ਼ਾਇਆ ਹੁੰਦਾ। ਹੁਣ ਵੈਨਕੂਵਰ ਤੋਂ ਫਿਨਲੈਂਡ ਨੂੰ ਇੱਕ ਜਹਾਜ਼ ਭੇਜ ਕੇ ਟੈਸਟ ਕੀਤਾ ਗਿਆ। ਇਹ ਵੱਡਾ ਕੋਲੇ ਨਾਲ ਭਰਿਆ ਜਹਾਜ਼ ਸੀਗਾ। ਇਹ 7000 ਕਿਲੋਮੀਟਰ ਤੋਂ ਘੱਟ ਸਫ਼ਰ ਇਹਨੇ ਤੈਅ ਕੀਤਾ। ਮੰਨ ਲਓ ਵੀ ਜੇਕਰ ਪਹਿਲਾਂ ਵਾਲੇ ਰੂਟ ਤੇ ਸਫ਼ਰ 21,000 ਕਿਲੋਮੀਟਰ ਦਾ ਸੀ, ਤਾਂ ਹੁਣ ਸਫ਼ਰ ਸਿਰਫ 14,000 ਕਿਲੋਮੀਟਰ ਦਾ ਰਹਿ ਗਿਆ। ਇਹ ਜਹਾਜ਼ 2 ਹਫ਼ਤੇ ਪਹਿਲਾਂ ਜਿਹੜਾ ਪਹੁੰਚ ਗਿਆ। ਇਹਨੇ ਡੀਜ਼ਲ ਜਿਹੜਾ ਆ $18,000 ਤੋਂ ਘੱਟ ਦਾ ਖਾਧਾ ਤੇ ਪਲੱਸ ਇਹਨੇ 1 ਤੋਂ 2 ਲੱਖ ਡਾਲਰ ਜਿਹੜੀ ਪਨਾਮਾ ਕਨਾਲ ਦੀ ਫੀਸ ਸੀਗੀ, ਉਹ ਬਚਾ ਲਈ। ਸੋ ਇਹ ਆ ਜੀ ਸਾਰਾ ਰੌਲਾ। ਤੇ ਹੁਣ Canada ਅਮਰੀਕਾ ਨੂੰ ਜਿਹੜੇ ਬਹੁਤੇ ਜਹਾਜ਼ ਆਉਂਦੇ ਆ, ਉਹ ਪਨਾਮਾ ਕਨਾਲ ਲੰਘ ਕੇ ਆਉਂਦੇ ਆ। ਇਹ ਪੈਸੇ ਬਚਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ। ਮਸਲਾ ਮੁੱਖ ਤੌਰ ਤੇ ਉਦੋਂ ਖੜ੍ਹਾ ਹੋਇਆ ਜਦੋਂ ਅਮਰੀਕਾ ਨੇ Canada ਨੂੰ ਪੁੱਛੇ ਬਿਨਾਂ ਕੁਝ ਸਾਲ ਪਹਿਲਾਂ ਇੱਕ ਜਹਾਜ਼ ਜਿਹੜਾ ਆ ਉਹ Canada ਦੇ ਟਾਪੂਆਂ ਵਿੱਚ ਹੀ ਲੰਘਾਉਣ ਦੀ ਕੋਸ਼ਿਸ਼ ਕੀਤੀ ਅਤੇ ਇਹ ਦਾਅਵਾ ਕੀਤਾ ਕਿ Canada ਦੇ ਪਾਣੀ ਨਹੀਂ ਹੈਗੇ, ਅੰਤਰਰਾਸ਼ਟਰੀ ਪਾਣੀ ਆ। Canada ਨੇ ਕਿਹਾ ਵੀ ਨਹੀਂ, ਇਹ ਸਾਡੇ ਕੈਨੇਡੀਅਨ ਪਾਣੀ ਆ, ਜੇ ਇੱਥੋਂ ਲੰਘਣਾ ਤਾਂ ਇਹਦਾ ਖਰਚਾ ਦੇਣਾ ਪਊਗਾ। ਸੋ ਉੱਥੋਂ ਗੱਲ ਜਿਹੜੀ ਆ ਉਹ ਚੱਲੀ ਆ। ਬਾਈਡਨ ਪ੍ਰਸ਼ਾਸਨ ਵੇਲੇ ਗੱਲ ਢਿੱਲੀ ਰਹੀ ਆ, ਉਦੋਂ ਆਪਸ ਵਿੱਚ ਨੈਗੋਸ਼ੀਏਸ਼ਨ ਚੱਲਦੀਆਂ ਰਹੀਆਂ। ਹੁਣ ਟਰੰਪ ਕੀ ਚਾਹੁੰਦੇ ਆ ਵੀ ਇੱਥੋਂ Canada ਦੀ ਬਾਂਹ ਮਰੋੜੀ ਜਾਵੇ। Canada ਦੀ ਬਾਂਹ ਮਰੋੜਨ ਵਾਸਤੇ ਉਹਨਾਂ ਨੇ ਟੈਰਿਫ ਦਾ ਰੌਲਾ ਪਾ ਲਿਆ। ਸੋ ਉਹ ਕਹਿੰਦੇ ਵੀ ਜੇਕਰ ਤੁਸੀਂ ਸਾਨੂੰ ਇੱਧਰੋਂ ਲਾਂਘਾ ਨਹੀਂ ਦੇਣਾ, ਅਸੀਂ ਤੁਹਾਡੀ ਇੱਧਰ ਬਾਂਹ ਮਰੋੜਾਂਗੇ ਜਾਂ ਅਸੀਂ ਤੁਹਾਡੇ ਤੇ ਕਬਜ਼ਾ ਕਰ ਲਵਾਂਗੇ। ਸੋ ਅਸਲ ਮਸਲਾ ਜਿਹੜਾ ਉਹ ਇਹ ਆ, ਅਮਰੀਕਾ ਕੋਲ ਪਾਣੀ ਦੀ ਬਹੁਤ ਘਾਟ ਆ, ਅਮਰੀਕਾ ਕੋਲ ਲੱਕੜ ਦੀ ਬਹੁਤ ਘਾਟ ਆ। ਸੋ ਜੇਕਰ Canada ਨੂੰ ਉਹ 51ਵਾਂ ਸੂਬਾ ਬਣਾ ਲੈਂਦੇ ਆ, ਤਾਂ ਫਿਰ ਉਹਨਾਂ ਨੂੰ ਲੱਕੜ ਦੀ ਘਾਟ ਨਹੀਂ ਰਹਿੰਦੀ, ਪਾਣੀ ਦੀ ਘਾਟ ਨਹੀਂ ਰਹਿੰਦੀ, ਪਰਮਾਣੂ ਬੰਬ ਜਾਂ ਨਿਊਕਲੀਅਰ ਰਿਐਕਟਰ ਬਿਜਲੀ ਬਣਾਉਣ ਵਾਸਤੇ ਯੂਰੇਨੀਅਮ ਦੀ ਘਾਟ ਨਹੀਂ ਰਹਿੰਦੀ। Canada ਦੇ ਕੋਲ ਹੀਰਿਆਂ ਦੀਆਂ ਖਾਣਾਂ, ਸੋਨੇ ਦੀਆਂ ਖਾਣਾਂ ਆ। ਜੇ ਆਪਾਂ ਤੇਲ ਦੀ ਗੱਲ ਕਰੀਏ ਤਾਂ ਤੀਜੇ ਵੱਡੇ ਦੁਨੀਆ ਦੇ ਆਇਲ ਰਿਜ਼ਰਵ Canada ਦੇ ਕੋਲ ਆ। ਸੋ ਇਹ ਬਹੁਤ ਸਾਰੀਆਂ ਚੀਜ਼ਾਂ ਅਤੇ ਆਹ ਨਵਾਂ ਲਾਂਘਾ ਇੱਕ ਮਸਲਾ ਆ, ਜਿਹਦੇ ਕਰਕੇ ਟਰੰਪ ਵਾਰ-ਵਾਰ Canada ਨੂੰ 51ਵਾਂ ਸੂਬਾ ਬਣਾਉਣ ਦੀ ਗੱਲ ਕਰ ਰਹੇ ਆ। ਸੋ ਇਹੀ ਹਾਲ ਗ੍ਰੀਨਲੈਂਡ ਦਾ ਆ। ਗ੍ਰੀਨਲੈਂਡ ਦੇ ਉੱਤੇ Canada, ਅਮਰੀਕਾ ਤੋਂ ਇਲਾਵਾ ਰੂਸ ਅਤੇ ਚੀਨ ਦੀ ਅੱਖ ਵੀ ਆ। ਉਹ ਵੀ ਚਾਹੁੰਦੇ ਆ ਕਿ ਇਹ ਸਾਡੇ ਕੋਲ ਪੈਂਦਾ ਤੇ ਅਸੀਂ ਇੱਥੇ ਕਬਜ਼ਾ ਕਰੀਏ। ਉੱਥੇ ਵੀ ਬਹੁਤ ਸਾਰੇ ਮਿਨਰਲਸ ਆ, ਲਾਗਿਓਂ ਲਾਂਘੇ ਆ। ਸੋ ਇਹ ਇੱਕ ਕਬਜ਼ਿਆਂ ਦੀ, ਵਪਾਰਕ ਲਾਂਘਿਆਂ ਦੀ ਲੜਾਈ ਦੇ ਵਿੱਚੋਂ ਸਾਰਾ ਕੁਝ ਉਪਜਿਆ, ਜਿਹਦੇ ਨਾਲ ਗਾਹਾਂ ਜਾ ਕੇ ਟੈਨਸ਼ਨ ਬਹੁਤ ਵੱਧ ਜਾਣੀ ਆ। ਤੇ ਕੁਦਰਤ ਨੇ Canada ਨੂੰ ਨਿਆਮਤ ਬਖਸ਼ੀ ਆ ਕਿ ਨਵਾਂ ਲਾਂਘਾ ਖੁੱਲ੍ਹਣ ਲੱਗਾ ਆ, ਤੇ ਇਹਦੇ ਕਰਕੇ ਫਿਰ ਹੁਣ ਅਮਰੀਕਾ ਬਾਂਹ ਮਰੋੜ ਕੇ Canada ਦੀ ਚਾਹੁੰਦਾ ਵੀ ਇਹ ਕਿਸੇ ਤਰੀਕੇ ਲਾਂਘਾ ਖੁਲ੍ਹਾ ਕੇ ਮੁਫਤ ਵਿੱਚ ਹੀ ਲੰਘੀਏ ਜਾਂ ਬਹੁਤ ਸਸਤੇ ਥੋੜ੍ਹੇ ਜਿਹੇ ਪੈਸੇ ਦੇ ਕੇ ਲੰਘੀਏ। ਤੇ ਇਹ ਸਾਰਾ ਰੌਲਾ ਜਿਹੜਾ ਪਿਆ ਹੋਇਆ। ਬਾਕੀ ਕੁਝ ਤਰਕ ਇਹ ਵੀ ਕਹਿੰਦੇ ਆ ਕਿ ਜਿਹੜਾ ਚੀਨ ਨੇ ਇੱਕ ਥ੍ਰੀ ਗੋਰਜ ਡੈਮ ਬਣਾਇਆ, ਇਹ ਥ੍ਰੀ ਗੋਰਜ ਡੈਮ ਐਡਾ ਵੱਡਾ ਬਣਾਇਆ ਕਿ ਇਹਨੇ ਧਰਤੀ ਦੀ ਜਿਹੜੀ ਆ ਸਪੀਡ ਸਲੋ ਕਰ ਦਿੱਤੀ ਆ, ਗ੍ਰੈਵਿਟੀ ਨੂੰ ਵੀ ਫਰਕ ਪਾਇਆ ਤੇ ਧਰਤੀ ਥੋੜ੍ਹੀ ਜਿਹੀ ਝੁਕੀ ਆ। ਸੋ ਜਦੋਂ ਧਰਤੀ ਥੋੜ੍ਹੀ ਜਿਹੀ ਝੁਕੀ ਆ, ਉੱਥੇ ਜਿਹੜੇ ਝੁਕੇ ਹੋਏ ਇਲਾਕੇ ਦੇ ਉੱਤੇ, ਸਮੁੰਦਰ ਦੇ ਉੱਤੇ ਜਿੱਥੇ ਕਿ ਬਰਫ਼ ਜੰਮੀ ਰਹਿੰਦੀ ਸੀ, ਉੱਥੇ ਸੂਰਜ ਦੀਆਂ ਕਿਰਨਾਂ ਸਿੱਧੀਆਂ ਪੈਣ ਲੱਗੀਆਂ, ਜਿਹਦੇ ਨਾਲ ਉੱਪਰ ਜਿਹੜਾ ਆ ਨਾਰਦਰਨ ਸੀ ਰੂਟ ਬਣ ਗਿਆ ਰੂਸ ਚੀਨ ਦੇ ਉੱਪਰ, ਜਿੱਥੇ ਧੁੱਪ ਪੈਣ ਲੱਗੀ ਆ, ਬਰਫ਼ ਖੁਰੀ ਆ, ਸਮੁੰਦਰੀ ਲਾਂਘਾ ਬਣ ਗਿਆ। ਸੋ ਬਹੁਤ ਕੁਝ ਜਿਹੜਾ ਜੀ ਹੋ ਰਿਹਾ ਆ। ਆਉਣ ਵਾਲੇ 4-5 ਸਾਲ ਬੜੇ ਕਰੂਸ਼ਲ ਆ ਦੁਨੀਆ ਦੀ ਰਾਜਨੀਤੀ ਵਾਸਤੇ, ਕਿਉਂਕਿ ਪਹਿਲਾਂ ਤਾਂ ਇਹ ਹੁੰਦਾ ਸੀਗਾ ਕਿ ਅਮਰੀਕਾ ਵਾਲੇ ਦੁਸ਼ਮਣਾਂ ਨਾਲ ਲੜਦੇ ਹੁੰਦੇ ਸੀਗੇ। ਇਹਨਾਂ ਦੀ ਕੋਸ਼ਿਸ਼ ਹੁੰਦੀ ਸੀਗੀ ਵੀ ਆਪਾਂ ਇਰਾਨ ਦੇ ਵਿੱਚ ਸਰਕਾਰ ਬਦਲਾ ਦਈਏ, ਇਰਾਕ 'ਚ ਸਰਕਾਰ ਬਦਲਾ ਦਈਏ, ਲੀਬੀਆ ਸੀਰੀਆ 'ਚ ਬਦਲਾ ਦਈਏ। ਪਰ ਹੁਣ ਜਿਹੜੇ ਮਿੱਤਰ ਮੁਲਕ ਆ ਉਹੀ ਧਰ ਲਏ ਇਹਨਾਂ ਨੇ। Canada ਦੇ ਬਾਰੇ ਇਹ ਗੱਲਾਂ ਕੀਤੀਆਂ ਜਾ ਰਹੀਆਂ। ਐਲਨ ਮਸਕ ਟਰੰਪ ਦਾ ਸਹਿਯੋਗੀ ਆ, ਉਹ ਕਹਿੰਦਾ ਵੀ ਆਪਾਂ ਇੰਗਲੈਂਡ ਵਿੱਚ ਵੀ ਸਰਕਾਰ ਬਦਲਣੀ ਆ, ਫਰਾਂਸ ਵਿੱਚ ਵੀ ਬਦਲਣੀ ਆ ਤੇ ਡੈਨਮਾਰਕ ਦੇ ਵਿੱਚ ਵੀ ਸਰਕਾਰ ਬਦਲਣੀ ਆ, ਜਰਮਨੀ ਦੇ ਵਿੱਚ ਵੀ ਬਦਲਣੀ ਆ, ਨਾਰਵੇ ਦੇ ਵਿੱਚ ਵੀ ਬਦਲਣੀ ਆ। ਸੋ ਇਹ ਗੱਲਾਂ ਜਿਹੜੀਆਂ ਆ ਬਹੁਤ ਵੱਡੀਆਂ ਆ, ਇਹਨਾਂ ਦੇ ਸਿੱਟੇ ਗਾਂਹ ਜਾ ਕੇ ਨਿਕਲਣਗੇ ਜੀ। ਸੋ ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਲੋਕਲ ਮੁੜ ਕੇ ਆਈਏ ਤਾਂ BC ਦੀ ਇੱਕ ਵਾਈਨਰੀ ਜਿਹੜੀ ਕਿ ਓਲੀਵਰ ਦੇ ਵਿੱਚ ਆ, ਉਹਦੇ ਤੇ ਫੈਡਰਲ ਗਵਰਨਮੈਂਟ ਨੇ ਇੱਕ ਜੁਰਮਾਨਾ ਲਾਇਆ। ਦੋਸ਼ ਲੱਗੇ ਆ ਕਿ ਇਹਨਾਂ ਨੇ ਟੈਂਪਰੇਰੀ ਫੋਰਨ ਵਰਕਰ ਸਕੀਮ ਦਾ ਜਿਹੜਾ ਦੁਰਉਪਯੋਗ ਯਾਨੀ ਕਿ ਦੁਰਵਰਤੋਂ ਕੀਤੀ ਆ। ਇਸ ਵਾਸਤੇ $1,18,000 ਜੁਰਮਾਨਾ ਕੀਤਾ ਗਿਆ ਅਤੇ ਨਾਲ ਦੀ ਨਾਲ ਇਹ ਗੱਲ ਆਖੀ ਗਈ ਆ ਕਿ ਇਹਨਾਂ ਦੇ ਉੱਤੇ ਮੁੜ ਕੇ ਪੱਕੀ ਰੋਕ ਲਾ ਦਿੱਤੀ ਗਈ ਹੈ ਕਿ ਕਦੇ ਵੀ ਇਹ ਟੈਂਪਰੇਰੀ ਫੋਰਨ ਵਰਕਰ ਹਾਇਰ ਨਹੀਂ ਕਰ ਸਕਣਗੇ। ਸੋ ਇਹਨਾਂ ਨੇ ਆਪਣੇ ਇਸ ਪ੍ਰੋਗਰਾਮ ਦੀ ਦੁਰਵਰਤੋਂ ਕਰਕੇ ਇਹਨਾਂ ਤੇ ਦੋਸ਼ ਲੱਗੇ ਆ ਕਿ ਇਹਨਾਂ ਨੇ ਲੋਕਾਂ ਨੂੰ ਖੱਜਲ ਖੁਆਰ ਕੀਤਾ ਆ ਤੇ ਜਿਹੜਾ ਚੰਗਾ ਵਰਕ ਪਲੇਸ ਦਾ ਮਾਹੌਲ ਜਿਹੜਾ ਉਹ ਪ੍ਰਦਾਨ ਨਹੀਂ ਕੀਤਾ। ਸੋ ਇਹ ਪੰਜਾਬੀਆਂ ਦੀ ਵਾਈਨਰੀ ਹੈ ਜੀ, ਜਿਹਨੂੰ ਕਿ ਤੂਰ ਵਿਨਯਾਰਡਸ ਦੇ ਨਾਲ ਵੀ ਜਾਣਿਆ ਜਾਂਦਾ। ਵੈਸੇ ਕਾਗਜ਼ਾਂ ਦੇ ਵਿੱਚ ਇਹਦਾ ਨਾਂ ਡੈਜ਼ਰਟ ਹਿੱਲ ਸਟੇਟ ਵਾਈਨਰੀ ਦੱਸਿਆ ਗਿਆ ਹੈ ਜੀ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ Punjab ਦੀ ਹੀ, ਤਾਂ Punjab ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਜਿਹੜਾ ਉਹਨੂੰ 2 ਸਾਲ ਪੂਰੇ ਹੋ ਗਏ ਆ। ਵੱਖ-ਵੱਖ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਲਗਾਏ ਗਏ ਇਸ ਮੋਰਚੇ ਦਾ ਮੁੱਖ ਮਕਸਦ ਜੇਲ੍ਹਾਂ ਵਿੱਚ ਜਿਹੜੇ ਬੰਦ ਬੈਠੇ ਰਾਜਸੀ ਸਿੱਖ ਕੈਦੀ ਆ ਉਹਨਾਂ ਨੂੰ ਛੁਡਾਉਣਾ ਆ, ਜਿਨ੍ਹਾਂ ਵਿੱਚੋਂ ਕਈਆਂ ਨੇ ਤਾਂ ਬਣਦੀ ਸਜ਼ਾ ਵੀ ਭੁਗਤ ਲਈ ਆ, ਪਰ ਫਿਰ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਸੋ ਇਸ ਮਾਮਲੇ ਦੇ ਵਿੱਚ ਇੱਕ ਮਾਰਚ ਮੋਹਾਲੀ ਦੇ ਲਾਗੇ ਉਲੀਕਿਆ ਗਿਆ ਸੀਗਾ ਤੇ ਇਹ ਮਾਰਚ ਜਿਹੜਾ ਸਫਲ ਬਣਾਉਣ ਵਾਸਤੇ ਅੱਜ ਸਰਕਾਰ ਨੇ ਪੂਰੀ ਤਾਕਤ ਜਿਹੜੀ ਆ ਝੋਕ ਦਿੱਤੀ ਆ। ਪਹਿਲਾਂ ਤਾਂ ਮਾਰਚ ਦੀ ਰਾਤ ਹੀ ਜਿੰਨੇ ਵੀ ਵੱਡੇ ਆਗੂ ਸੀਗੇ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ, ਚਾਹੇ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਸੀਗੇ, ਚਾਹੇ ਸਰਬਜੀਤ ਸਿੰਘ MP ਸੀ, ਚਾਹੇ MP Amritpal Singh ਉਹਨਾਂ ਦੇ ਪਿਤਾ ਤਰਸੇਮ ਸਿੰਘ ਸੀ, ਜਾਂ ਅੱਡ ਅੱਡ ਜਥੇਬੰਦੀਆਂ ਦੇ ਕਾਰਕੁਨ ਵਲੰਟੀਅਰ ਸੀ ਜਿਨ੍ਹਾਂ ਨੇ ਇੱਥੇ ਪਹੁੰਚਣਾ ਸੀ, ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜਿਹੜੀ ਆਮ ਸੰਗਤ ਉੱਥੇ ਪਹੁੰਚੀ, ਮਾਰਚ ਕੱਢਣ ਦੀ ਕੋਸ਼ਿਸ਼ ਕਰ ਰਹੀ ਸੀ, ਉਹਨਾਂ ਦੇ ਉੱਤੇ ਪੁਲਿਸ ਨੇ ਇੰਨੀ ਠੰਡ ਦੇ ਵਿੱਚ ਪਾਣੀ ਦੀਆਂ ਬੁਛਾੜਾਂ ਵੀ ਮਾਰੀਆਂ, ਲਾਠੀ ਚਾਰਜ ਵੀ ਕੀਤਾ ਅਤੇ ਇੱਥੋਂ ਤੱਕ ਕਿ ਅੱਥਰੂ ਗੈਸ ਦੇ ਗੋਲੇ ਵੀ ਸੁੱਟੇ ਗਏ। ਅਕਸਰ ਇਹ ਕਿਹਾ ਜਾਂਦਾ ਕਿ ਜੀ ਭਾਰਤ ਬਹੁਤ ਵੱਡਾ ਲੋਕਤੰਤਰ ਆ, ਪਰ ਲੋਕਤੰਤਰ ਦੇ ਵਿੱਚ ਲੋਕਾਂ ਦੀ ਗੱਲ ਸੁਣੀ ਜਾਂਦੀ ਆ, ਲੋਕਾਂ ਨੂੰ ਗੱਲ ਕਹਿਣ ਦਾ ਅਧਿਕਾਰ ਹੁੰਦਾ ਆ, ਪਰ ਭਾਰਤ ਦੇ ਵਿੱਚ ਅਜਿਹਾ ਨਹੀਂ ਆ। ਸੋ ਜਿਵੇਂ ਕਿ ਸਿੱਖ ਰਾਜਸੀ ਕੈਦੀ ਜਿਹੜੇ ਆ ਧੱਕੇ ਨਾਲ ਨਜ਼ਰਬੰਦ ਬਣਾ ਕੇ ਰੱਖੇ ਹੋਏ ਆ, ਪਰ ਜੇਕਰ ਲੋਕ ਉਹਨਾਂ ਦੇ ਵਾਸਤੇ ਹਾਅ ਦਾ ਨਾਅਰਾ ਮਾਰਦੇ ਆ, ਇਕੱਠੇ ਹੋ ਕੇ ਸਰਕਾਰਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰਦੇ ਆ, ਤਾਂ ਉਹਨਾਂ ਦੇ ਉੱਤੇ ਠੰਡ ਵਿੱਚ ਲਾਠੀਆਂ ਬਰਸਾਈਆਂ ਜਾਂਦੀਆਂ ਤੇ ਨਾਲ ਦੀ ਨਾਲ ਅੱਥਰੂ ਗੈਸ ਦੇ ਗੋਲੇ ਸੁੱਟ ਕੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਂਦੀਆਂ। ਸੋ ਇਹ ਹਮਾਰਾ ਜੀਵਨਾ ਵਾਲੀ ਗੱਲ ਜਿਹੜੀ ਆ Punjab ਦੇ ਵਿੱਚ ਹੋਈ ਪਈ ਹੈ ਜੀ। ਆਪਾਂ ਇੱਥੇ ਹੀ ਪ੍ਰੋਗਰਾਮ ਖਤਮ ਕਰਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ, ਹੋਰ ਵਿਚਾਰਾਂ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।